ਪ੍ਰਧਾਨ ਜੀ, ਅੱਜ ਤੁਹਾਡੀ ਬੋਰਡ ਬੋਰਡ ਮੈਨੇਜਮੈਂਟ ਨਾਲ ਮੀਟਿੰਗ ਹੋਈ ਸੀ, ਉਸ ਮੀਟਿੰਗ ਵਿੱਚ ਕੀ ਗੱਲਬਾਤ ਹੋਈ?
ਅੱਜ ਪਾਵਰਕਾਮ ਐਂਡ ਟਰਾਂਸਕੋ ਠੇਕਾ ਮੁਲਾਜ਼ਮ ਯੂਨੀਅਨ ਪੰਜਾਬ ਦੀ ਜਿਹੜੀ ਮੀਟਿੰਗ ਹੈ, ਉਹ ਪਾਵਰ ਕੌਮ ਮੈਨੇਜਮੈਂਟ ਦੇ ਜਿਹੜੇ ਸਮੂਹ ਅਧਿਕਾਰੀ ਸੀਗੇ, ਜਿਵੇਂ ਕਿ ਪਾਵਰ ਸੈਕਟਰੀ ਸਾਹਿਬ ਤੇ ਸੀਐਮਡੀ, ਬਿਜਲੀ ਬੋਰਡ ਦੇ ਡਾਇਰੈਕਟਰ, ਸਾਰਿਆਂ ਨਾਲ ਅੱਜ ਪਾਵਰਕੌਮ ਦੇ ਮੁੱਖ ਦਫ਼ਤਰ ਅੱਗੇ ਮੁੱਖ ਦਫ਼ਤਰ ਵਿਖੇ ਮੀਟਿੰਗ ਹੋਈ ਹੈ, ਜਿਹਦੇ ਵਿੱਚ ਸਾਡੀਆਂ ਜਿਵੇਂ ਮੰਗਾਂ ਕੱਲ੍ਹ ਅਸੀਂ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਨੂੰ ਜਾਣੂ ਕਰਵਾ ਕੇ ਆਏ ਸੀ ਵੀ ਜਿੰਨੇ ਵੀ ਆਊਟਸੋਰਸਿੰਗ ਮੁਲਾਜ਼ਮ ਆ ਉਹਨਾਂ ਨੂੰ ਡਿਪਾਰਟਮੈਂਟ 'ਚ ਲੈ ਕੇ ਰੈਗੂਲਰ ਕਰਨ ਦੀ ਮੰਗ, ਘੱਟੋ ਘੱਟ ਗੁਜ਼ਾਰੇਯੋਗ ਤਨਖਾਹ ਦੀ ਮੰਗ ਤੇ ਜਿਹੜੇ ਸਾਡੇ ਹਾਦਸਾ ਪੀੜਤ ਆ ਉਹਨਾਂ ਨੂੰ ਮੁਆਵਜ਼ਾ, ਪੱਕੀ ਨੌਕਰੀ, ਪੈਨਸ਼ਨ ਗਰੰਟੀ ਦੀ ਮੰਗ ਤੇ ਜਿਹੜੇ ਸਾਡੇ ਹੋਰ ਆਪਣੇ ਜਿਹੜਾ ਨਵਾਂ ਵਰਕ ਆਰਡਰ ਕੀਤਾ ਜਾ ਰਿਹਾ ਵੀ ਉਹਨਾਂ ਨੂੰ ਮਤਲਬ ਰੱਦ ਕੀਤਾ ਜਾਵੇ ਨਵੇਂ ਵਰਕ ਆਰਡਰ ਨੂੰ, ਕਿਉਂਕਿ ਜਿਹੜਾ ਪੁਰਾਣਾ ਵਰਕ ਆਰਡਰ ਚੱਲ ਰਿਹਾ ਉਸੇ ਨੂੰ ਚਲਾਇਆ ਜਾਵੇ। ਕਿਉਂਕਿ ਇਹ ਸਾਡੀਆਂ ਹੋਰ ਜਿੰਨੀਆਂ ਵੀ ਤਮਾਮ ਮੰਗ ਪੱਤਰ ਦੇ ਵਿੱਚ ਦਰਜ ਮੰਗਾਂ ਸੀਗੀਆਂ, ਉਹਨਾਂ ਤੇ ਸਾਡੀ ਅੱਜ ਚਰਚਾ ਹੋਈ ਹੈ। ਮੈਂ ਸਾਥੀਆਂ ਨੂੰ ਦੱਸਣਾ ਚਾਹੁੰਦਾ, ਜਿਵੇਂ ਕਿ ਪਹਿਲੀ ਆਪਣੀ ਮੰਗ ਆ ਡਿਪਾਰਟਮੈਂਟ ਦੇ ਵਿੱਚ ਲੈਣ ਬਾਰੇ, ਮਹਿਕਮੇ ਨੇ ਕਿਹਾ ਮਤਲਬ ਅਸੀਂ ਜਿਹੜਾ ਪੋਜ਼ੀਟਿਵ ਸਰਕਾਰ ਨੂੰ ਭੇਜ ਰਹੇ ਹਾਂ ਵੀ ਇਹਨਾਂ ਨੂੰ ਡਿਪਾਰਟਮੈਂਟ ਦੇ ਅੰਦਰ ਲਿਆ ਜਾਵੇ। ਉਹਨਾਂ ਨੇ ਇਸ ਗੱਲ ਤੇ ਮਤਲਬ ਜਿਹੜੀ ਹੈ ਸਾਨੂੰ ਕਿਹਾ ਵੀ ਜਿਹੜਾ ਹੈ ਮਤਲਬ ਲਿਖ ਕੇ ਅਸੀਂ ਸਰਕਾਰ ਨੂੰ ਭੇਜਾਂਗੇ ਵੀ ਇਹਨਾਂ ਨੂੰ ਡਿਪਾਰਟਮੈਂਟ ਦੇ ਵਿੱਚ ਜਿਹੜਾ ਉਹ ਲਿਆ ਜਾਵੇ। ਦੂਜਾ ਇਹ ਆ ਕਿ ਜਿਹੜਾ ਸਾਡਾ ਤਨਖਾਹ ਵਧਾਉਣ ਵਾਲਾ ਇਸ਼ੂ ਹੈਗਾ, ਮਹਿਕਮੇ ਨੇ ਇਸ ਗੱਲ ਤੇ ਵੀ ਸਹਿਮਤੀ ਜਤਾਈ ਆ ਵੀ ਜਿਹੜੀ ਤਨਖਾਹ ਏ ਸੀ ਐਚ ਬੀ ਡਬਲਿਊ ਕਾਮਿਆਂ ਦੀ ਤਨਖਾਹ ਦੇ ਵਿੱਚ ਜਿਹੜਾ ਹੈ ਕਿ ਉਹ ਵਾਧਾ ਕੀਤਾ ਜਾਊਗਾ। ਵਾਧਾ ਕਿਵੇਂ ਕਿ ਜਿਵੇਂ ਲੇਬਰ ਕਮਿਸ਼ਨਰ ਕਿੰਨੇ ਰੇਟ ਰਿਵਾਈਜ਼ ਕਰਦਾ ਉਸ ਨਾਲ ਨਹੀਂ, ਲੇਬਰ ਕਮਿਸ਼ਨਰ ਰੇਟ ਤਾਂ ਰਿਵਾਈਜ਼ ਹੋਊਗਾ ਹੀ ਹੋਊਗਾ, ਪਰ ਜਿਹੜੇ ਤੁਹਾਡੇ ਮਤਲਬ ਤਨਖਾਹ ਏ ਉਹਦੇ ਵਿੱਚ ਵਾਧਾ ਹੋਊਗਾ ਤੇ ਨਾਲ ਹਰੇਕ ਸਾਲ ਜਿਹੜਾ ਪੰਜ ਪਰਸੈਂਟ ਵਾਧਾ ਮਤਲਬ ਉਹ ਮਹਿਕਮਾ ਕਰਿਆ ਕਰੂਗਾ ਤਨਖਾਹ ਦੇ ਵਿੱਚ ਤੇ ਜਿਹੜੀ ਤਨਖਾਹ ਏ ਉਹ ਵਧਾਈ ਜਾਊਗੀ। ਅਸੀਂ ਉਹਨਾਂ ਨੂੰ ਕਿਹਾ ਵੀ ਅਸੀਂ ਆਪਦੀ ਡਿਮਾਂਡ ਰੱਖੀ ਸੀ ਵੀ ਘੱਟੋ ਘੱਟ ਜਿਹੜੀ ਉੱਨੀ ਸੌ ਅਠਤਾਲੀ ਐਕਟ ਮੁਤਾਬਕ ਆ ਜਿਹੜੀ ਹੈ, ਜੋ ਕਾਨੂੰਨ ਕਹਿੰਦਾ, ਜੋ ਲਾਅ ਕਹਿੰਦਾ, ਉਸ ਦੇ ਮੁਤਾਬਕ ਤਨਖਾਹ ਜਿਹੜੀ ਉਹ ਲਾਗੂ ਕੀਤੀ ਜਾਵੇ। ਉਹਨਾਂ ਨੇ ਸਾਨੂੰ ਇਹ ਗੱਲ ਦਾ ਵਿਸ਼ਵਾਸ ਦਿਵਾਇਆ ਵੀ ਜਿਹੜੀ ਗੁਜ਼ਾਰੇਯੋਗ ਤਨਖਾਹ ਅਸੀਂ ਲਾਗੂ।